ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਰੂਹ ਤੇਰੀ ਸਾਹ ਮੇਰੇ ਭਾਗ ਦਸ, ਜਿਸ ਨੂੰ ਲਿਖਿਆ ਹੈ ਰਾਧਿਕਾ ਸ਼ਰਮਾ ਜੀ ਨੇ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ, ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਦੋ ਦਿਨ ਬੀਤ ਗਏ ਸੀ। ਇਹਨਾਂ ਦੋ ਦਿਨਾਂ ਵਿੱਚ ਹੀਰ ਤੇ ਯੁਵਰਾਜ ਇੱਕ ਦੂਸਰੇ ਨੂੰ, ਜਾਂ ਕਹੋ ਬਸ ਹੀਰ ਹੀ ਯੁਵਰਾਜ ਨੂੰ ਦੋ ਟਾਈਮ ਤੇ ਦੇਖ ਪਾਉਂਦੀ ਸੀ। ਰੋਜ਼ ਸਵੇਰੇ ਹੀਰ ਜਦੋਂ ਕੈਫੇ ਖੋਲ੍ਹਦੀ, ਉਸ ਟਾਈਮ ਯੁਵਰਾਜ ਬਾਹਰ ਚਲਾ ਜਾਂਦਾ ਤੇ ਜਦੋਂ ਕੈਫੇ ਬੰਦ ਹੋਣ ਦਾ ਟਾਈਮ ਹੁੰਦਾ, ਉਸ ਵਕਤ ਯੁਵਰਾਜ ਘਰ ਆਉਂਦਾ। ਇਹਨਾਂ ਦੋ ਦਿਨਾਂ ਵਿੱਚ ਯੁਵਰਾਜ ਦੀ ਨਾ ਤਾਂ ਹੀਰ ਨਾਲ ਕੋਈ ਮੁਲਾਕਾਤ ਹੋਈ ਤੇ ਨਾ ਹੀ ਬਲਵੀਰ ਨਾਲ ਹੋਈ। ਸਵੇਰ ਤੋਂ ਨਿਕਲ ਕੇ ਉਹ ਸਿੱਧਾ ਸ਼ਾਮ ਨੂੰ ਘਰੇ ਵੜਦਾ ਤੇ ਇਸ ਗੱਲ ਤੇ ਹੀਰ ਦੇ ਦਿਲ ਵਿੱਚ ਕਈ ਵਾਰ ਸਵਾਲ ਆਇਆ ਕਿ ਆਖਰ ਉਹ ਇੰਨੀ ਸਵੇਰੇ ਕਿੱਥੇ ਜਾਂਦਾ ਹੋਣਾ। ਜਿਸ ਤਰ੍ਹਾਂ ਦੇ ਕੱਪੜੇ ਪਾ ਕੇ ਉਹ ਇੱਥੋਂ ਨਿਕਲਦਾ ਹੈ, ਉਹ ਕਿਸੇ ਆਫਿਸ ਤਾਂ ਨਹੀਂ ਜਾਂਦਾ ਹੋਣਾ। ਇਸ ਸਵਾਲ ਨੂੰ ਲੈ ਕੇ ਹੀਰ ਨੇ ਬਲਵੀਰ ਤੋਂ ਵੀ ਪੁੱਛਿਆ ਸੀ, ਪਰ ਬਲਵੀਰ ਨੇ ਉਸ ਨੂੰ ਕਹਿ ਦਿੱਤਾ ਕਿ ਉਸਨੇ ਕੀ ਕਰਨਾ ਹੈ ਕਿਸੇ ਦੀ ਨੌਕਰੀ ਤੋਂ। ਬਲਵੀਰ ਦੇ ਟਾਲਣ ਤੋਂ ਬਾਅਦ ਵੀ ਹੀਰ ਦੇ ਦਿਮਾਗ ਵਿੱਚ ਕਿਸੇ ਕੋਨੇ ਵਿੱਚ ਇਹ ਸਵਾਲ ਅਟਕਿਆ ਹੋਇਆ ਸੀ, ਪਰ ਇਸ ਬਾਰੇ ਉਹ ਸਿੱਧਾ ਯੁਵਰਾਜ ਕੋਲੋਂ ਪੁੱਛਣਾ ਚਾਹੁੰਦੀ ਸੀ, ਜਾਂ ਫਿਰ ਉਸ ਦੀ ਪੁੱਛਣ ਦੀ ਹਿੰਮਤ ਨਹੀਂ ਸੀ। ਤੀਸਰੇ ਦਿਨ ਹੀਰ ਸਵੇਰ ਨੂੰ ਕੈਫੇ ਦੇ ਕੰਮ ਵਿੱਚ ਰੁੱਝੀ ਹੋਈ ਸੀ। ਟੇਬਲਾਂ ਤੇ ਕੁਰਸੀਆਂ ਨੂੰ ਕੱਪੜੇ ਨਾਲ ਸਾਫ਼ ਕਰਦੇ ਹੋਏ ਉਹ ਕੁਝ ਗੁਣਗੁਣਾ ਰਹੀ ਸੀ ਤੇ ਉਸਦੇ ਗੁਣਗੁਣਾਉਣ ਦੀ ਆਵਾਜ਼ ਸਿਰਫ ਉਸਦੇ ਤੱਕ ਹੀ ਸੀਮਿਤ ਸੀ। ਜੇ ਕੋਈ ਹੋਰ ਉਸਦੀ ਗੁਣਗੁਣਾਹਟ ਸੁਣਦਾ ਤਾਂ ਉਸ ਨੂੰ ਇਹੀ ਲੱਗਦਾ ਜਿਵੇਂ ਕੋਈ ਮੱਖੀ ਭਿਣਭਿਣਾ ਰਹੀ ਹੋਵੇ, ਪਰ ਇਸ ਵਕਤ ਉਹ ਉੱਥੇ ਕੋਈ ਨਹੀਂ ਸੀ, ਇਸ ਲਈ ਕਿਸੇ ਨੂੰ ਕੋਈ ਫਰਕ ਨਹੀਂ ਸੀ ਪੈਂਦਾ। ਹੀਰ ਖੁਦ ਵਿੱਚ ਰੁੱਝੀ ਅਤੇ ਖੁਸ਼ੀ ਵਾਲਾ ਕੰਮ ਕਰ ਰਹੀ ਸੀ। ਤਦੇ ਪੌੜੀਆਂ ਉਤਰ ਰਿਹਾ ਯੁਵਰਾਜ ਉਸ ਦੀ ਭਿਣਭਿਣਾਹਟ ਸੁਣ ਆਖਰੀ ਪੌੜੀ ਤੇ ਹੀ ਰੁਕ ਗਿਆ ਤੇ ਉਸਨੇ ਗਰਦਨ ਘੁਮਾ ਕੇ ਹੀਰ ਵੱਲ ਵੇਖਿਆ, ਜੋ ਨੱਚਦੀ ਟੱਪਦੀ ਸਫਾਈ ਕਰ ਰਹੀ ਸੀ। ਪੌੜੀ ਤੇ ਖੜ੍ਹੇ ਯੁਵਰਾਜ ਨੇ ਇੱਕ ਵਾਰ ਲਈ ਸਭ ਅਣਦੇਖਿਆ ਕਰ ਦਿੱਤਾ ਤੇ ਅਣਸੁਣਿਆ ਕਰਨ ਦੀ ਕੋਸ਼ਿਸ਼ ਕਰੀ, ਪਰ ਹੀਰ ਦੀ ਹਰਕਤਾਂ ਵੇਖ ਉਹ ਖੁਦ ਤੇ ਕੰਟਰੋਲ ਨਾ ਕਰ ਸਕਿਆ। ਸਵੇਰੇ-ਸਵੇਰੇ ਠੰਡ ਦੇ ਮੌਸਮ ਵਿੱਚ ਹੀਰ ਦੀ ਐਨਰਜੀ ਵੇਖ ਯੁਵਰਾਜ ਨੇ ਆਪਣੇ ਮੋਢੇ ਚੜ੍ਹਾਏ ਤੇ ਪੈਂਟ ਦੀ ਜੇਬ ਵਿੱਚ ਹੱਥ ਪਾ ਕੇ ਖੜ੍ਹਾ ਉਹ ਹੀਰ ਨੂੰ ਅਜੀਬ ਨਜ਼ਰਾਂ ਨਾਲ ਵੇਖਣ ਲੱਗਾ, ਜਿਵੇਂ ਉਹ ਕਿਸੇ ਸਰਕਸ ਦੇ ਛੁੱਟੇ ਹੋਏ ਬਾਂਦਰ ਨੂੰ ਵੇਖ ਰਿਹਾ ਹੋਵੇ।
ਆਖਰ ਇਹ ਹੁੰਦਾ ਵੀ ਕਿਉਂ ਨਾ? ਹੀਰ ਸਾਫ਼-ਸਫ਼ਾਈ ਦੇ ਨਾਮ ਤੇ ਜਿਸ ਤਰ੍ਹਾਂ ਟਪੂਸੀਆਂ ਮਾਰ ਰਹੀ ਸੀ, ਯੁਵਰਾਜ ਤਾਂ ਕੀ, ਕੋਈ ਵੀ ਉਸਨੂੰ ਵੇਖ ਕੇ ਹੈਰਾਨ ਹੀ ਹੁੰਦਾ। ਯੁਵਰਾਜ ਜੇਬ ਵਿੱਚ ਹੱਥ ਪਾਈ ਹੀਰ ਨੂੰ ਵੇਖ ਰਿਹਾ ਸੀ, ਪਰ ਉਸ ਦੇ ਚਿਹਰੇ ਤੇ ਅਜੀਬਪਣ ਤੋਂ ਇਲਾਵਾ ਕੋਈ ਹੋਰ ਭਾਵ ਨਹੀਂ ਸੀ। ਤਦੇ ਟੇਬਲ ਸਾਫ਼ ਕਰ ਰਹੀ ਹੀਰ ਗੁਣਗੁਣਾਉਂਦੇ ਹੋਏ ਇੱਕਦਮ ਚੀਖ ਪਈ। ਅਚਾਨਕ ਉਸ ਦੀ ਚੀਖ ਸੁਣ ਸ਼ਾਂਤ ਖੜ੍ਹਿਆ ਯੁਵਰਾਜ ਵੀ ਤ੍ਰਭਕ ਗਿਆ ਤੇ ਡਰ ਦਾ ਝਟਕਾ ਖਾਂਦੇ ਹੋਏ ਉਸ ਨੇ ਆਪਣੇ ਸੀਨੇ ਤੇ ਹੱਥ ਰੱਖ ਕੇ ਅੱਖਾਂ ਬੰਦ ਕਰ ਲਈਆਂ। ਕੁਝ ਸੈਕਿੰਡ ਲੱਗੇ ਉਸ ਨੂੰ ਹੀਰ ਦੀ ਚੀਖ ਸੁਣ ਸਦਮੇ ਤੋਂ ਬਾਹਰ ਆਉਣ ਵਿੱਚ ਤੇ ਜਿਵੇਂ ਹੀ ਉਸਨੇ ਅੱਖਾਂ ਖੋਲ੍ਹੀਆਂ, ਉਸ ਦੀ ਨਜ਼ਰ ਸਿੱਧਾ ਹੀਰ ਤੇ ਗਈ, ਜੋ ਕਿ ਡਰੀ ਘਬਰਾਈ ਹੋਈ ਟੇਬਲ ਤੇ ਦੋਵੇਂ ਪੈਰ ਕਰੀ ਚੜ੍ਹ ਬੈਠੀ ਸੀ। ਥੋੜ੍ਹੇ ਸੈਕਿੰਡ ਪਹਿਲੇ ਉਹ ਥੱਲੇ ਸੀ ਤੇ ਹੁਣ ਟੇਬਲ ਤੇ। ਇਹ ਵੇਖ ਯੁਵਰਾਜ ਨੇ ਨਾਂਹ ਵਿੱਚ ਸਿਰ ਹਿਲਾਇਆ ਤੇ ਬੁੜਬੁੜਾਇਆ, "ਪਾਗਲ।" ਇਹ ਕਹਿੰਦੇ ਹੋਏ ਯੁਵਰਾਜ ਨੇ ਨਜ਼ਰਾਂ ਘੁਮਾਈਆਂ। ਜਿਵੇਂ ਹੀ ਹੀਰ ਦੇ ਚਿਹਰੇ ਵੱਲ ਧਿਆਨ ਦਿੱਤਾ, ਉਸ ਦੇ ਚਿਹਰੇ ਦੇ ਭਾਵ ਹੋਰ ਜ਼ਿਆਦਾ ਸੀਰੀਅਸ ਹੋ ਗਏ, ਕਿਉਂਕਿ ਟੇਬਲ ਤੇ ਚੜ੍ਹ ਕੇ ਬੈਠੀ ਹੀਰ ਦੇ ਚਿਹਰੇ ਤੇ ਘਬਰਾਹਟ ਤੇ ਡਰ ਦੇ ਭਾਵ ਸੀ। ਹੀਰ ਦੇ ਭਾਵਾਂ ਤੇ ਧਿਆਨ ਦਿਵਾਉਣ ਲਈ ਯੁਵਰਾਜ ਨੇ ਜਦੋਂ ਉਸ ਦੀ ਨਜ਼ਰਾਂ ਦਾ ਪਿੱਛਾ ਕੀਤਾ ਤਾਂ ਉਸ ਦੀ ਨਜ਼ਰ ਜ਼ਮੀਨ ਤੇ ਤੁਰ ਰਹੇ ਦੋ ਕਾਕਰੋਚਾਂ ਤੇ ਪਈ, ਜੋ ਉਸੀ ਟੇਬਲ ਦੇ ਆਲੇ-ਦੁਆਲੇ ਘੁੰਮ ਰਹੇ ਸੀ। ਉਹਨਾਂ ਕਾਕਰੋਚਾਂ ਨੂੰ ਵੇਖ ਯੁਵਰਾਜ ਨੇ ਇੱਕ ਵਾਰ ਫਿਰ ਤੋਂ ਹੀਰ ਵੱਲ ਵੇਖਿਆ ਤੇ ਇਸ ਵਾਰ ਉਸ ਦੇ ਚਿਹਰੇ ਤੇ ਅਵਿਸ਼ਵਾਸ ਵਾਲੇ ਭਾਵ ਸੀ। ਉਹ ਹਲੇ ਆਪਣੇ ਵਿਚਾਰਾਂ ਨੂੰ ਬੁਣਦੇ ਹੋਏ ਹੀਰ ਨੂੰ ਵੇਖ ਰਿਹਾ ਸੀ ਕਿ ਤਦੇ ਥੱਲਿਓਂ ਇੱਕ ਕਾਕਰੋਚ ਨੇ ਡਰੇ ਹੋਏ ਨੂੰ ਹੋਰ ਡਰਾਉਣ ਦੀ ਕੋਸ਼ਿਸ਼ ਕਰਦੇ ਹੋਏ ਖੰਭ ਫੈਲਾ ਉੱਪਰ ਨੂੰ ਉਡਾਰੀ ਭਰੀ। ਕਾਕਰੋਚ ਦੀ ਉਡਾਰੀ ਉੱਚੀ ਤਾਂ ਨਹੀਂ ਸੀ, ਪਰ ਟੇਬਲ ਤੇ ਡਰ ਕੇ ਬੈਠੀ ਹੀਰ ਦੇ ਬਰਾਬਰ ਤਾਂ ਸੀ। ਇਸ ਲਈ ਜਿਵੇਂ ਹੀ ਹੀਰ ਨੇ ਕਾਕਰੋਚ ਨੂੰ ਉੱਡਦੇ ਵੇਖਿਆ, ਉਸ ਦੇ ਸਾਹ ਅਟਕ ਗਏ। ਅੱਖਾਂ ਹੈਰਾਨੀ ਤੇ ਘਬਰਾਹਟ ਨਾਲ ਫੈਲ ਗਈਆਂ ਅਤੇ ਉਸ ਦੇ ਗਲੇ ਵਿੱਚੋਂ ਸਦਮੇ ਦੇ ਕਰਕੇ ਚੀਖ ਵੀ ਨਿਕਲ ਨਹੀਂ ਪਾਈ। ਉਹ ਬਸ ਤੇਜ਼ੀ ਨਾਲ ਰਿਐਕਟ ਕਰਦੇ ਹੋਏ ਟੇਬਲ ਤੇ ਖੜ੍ਹੀ ਹੋ ਗਈ। ਯੁਵਰਾਜ ਨੇ ਜਦੋਂ ਇਹ ਵੇਖਿਆ ਤਾਂ ਉਸ ਦੇ ਚਿਹਰੇ ਤੋਂ ਐਵੇਂ ਲੱਗਾ ਜਿਵੇਂ ਉਸ ਨੂੰ ਕੋਈ ਫਰਕ ਨਾ ਪਿਆ ਹੋਵੇ। ਉਹ ਬਸ ਉੱਥੇ ਖੜ੍ਹਾ ਹੀਰ ਦੇ ਕਾਕਰੋਚ ਵਿੱਚ ਚੱਲ ਰਿਹਾ ਸ਼ੋਅ ਵੇਖਣ ਵਿੱਚ ਵਿਅਸਤ ਸੀ। ਕਦੇ ਉਸ ਦੀ ਨਜ਼ਰ ਜ਼ਮੀਨ ਤੇ ਚੱਲ ਰਹੇ ਕਾਕਰੋਚਾਂ ਵੱਲ ਮੁੜਦੀ ਅਤੇ ਕਦੇ ਉਹਨਾਂ ਦੇ ਡਰ ਤੋਂ ਟੇਬਲ ਤੇ ਖੜ੍ਹੀ ਹੀਰ ਵੱਲ। ਨਜ਼ਰਾਂ ਘੁਮਾਉਂਦੇ ਹੋਏ ਉਹ ਇਹ ਵੇਖ ਰਿਹਾ ਸੀ ਕਿ ਆਖਰ ਜਿੱਤੇਗਾ ਕੌਣ, ਹੀਰ ਜਾਂ ਕਾਕਰੋਚ? ਪਰ ਜਲਦ ਹੀ ਉਸਦੇ ਇਸ ਸ਼ੋਅ ਦਾ ਮਜ਼ਾ ਕਿਰਕਿਰਾ ਹੋ ਗਿਆ ਜਦੋਂ ਟੇਬਲ ਤੇ ਖੜ੍ਹੀ ਹੀਰ ਨੇ ਉਸ ਵੱਲ ਵੇਖਿਆ। ਕਦੋਂ ਤੇ ਉੱਥੇ ਮੌਜੂਦ ਯੁਵਰਾਜ ਨੂੰ ਹੀਰ ਨੇ ਹੁਣ ਵੇਖਿਆ ਤੇ ਜਿਵੇਂ ਹੀ ਯੁਵਰਾਜ ਨੇ ਇਹ ਵੇਖਿਆ ਕਿ ਹੀਰ ਦੀ ਨਜ਼ਰ ਉਸ ਤੇ ਪੈ ਗਈ ਹੈ, ਯੁਵਰਾਜ ਨੇ ਝੱਟ ਐਵੇਂ ਨਾਟਕ ਕੀਤਾ ਜਿਵੇਂ ਉਹ ਹੁਣੀ-ਹੁਣੀ ਪੌੜੀਆਂ ਉਤਰ ਕੇ ਥੱਲੇ ਆਇਆ ਹੋਵੇ।
ਉਸ ਦੇ ਇਸ ਨਾਟਕ ਬਾਰੇ ਹੀਰ ਨੂੰ ਕੁਝ ਪਤਾ ਹੀ ਨਾ ਲੱਗਿਆ ਅਤੇ ਉਸਨੇ ਸੋਚਿਆ ਕਿ ਯੁਵਰਾਜ ਹੁਣੀ ਆਇਆ ਹੈ, ਇਸ ਲਈ ਉਹ ਉਸ ਨੂੰ ਆਵਾਜ਼ ਦਿੰਦੇ ਹੋਏ ਬੋਲੀ, "ਯੁਵਰਾਜ, ਯੁਵਰਾਜ, ਪਲੀਜ਼ ਮੇਰੀ ਇੱਕ ਮਦਦ ਕਰ ਦਿਓ।" ਹੀਰ ਨੇ ਜਿਸ ਤਰ੍ਹਾਂ ਮਾਸੂਮੀਅਤ ਭਰੀ ਨਜ਼ਰਾਂ ਨਾਲ ਯੁਵਰਾਜ ਵੱਲ ਵੇਖਿਆ ਤੇ ਡਰੀ ਹੋਈ ਆਵਾਜ਼ ਵਿੱਚ ਕਿਹਾ, ਉਸ ਤੋਂ ਯੁਵਰਾਜ ਨੂੰ ਹੀਰ ਤੇ ਤਰਸ ਆ ਗਿਆ। ਹੀਰ ਦੀ ਹਾਲਤ ਤੇ ਤਰਸ ਕਰ ਯੁਵਰਾਜ ਆਖਰੀ ਪੌੜੀ ਤੋਂ ਉੱਤਰ ਉਸ ਦੇ ਵੱਲ ਜਾਣ ਲੱਗਾ ਤੇ ਬੋਲਿਆ, "ਕੀ ਮਦਦ ਚਾਹੀਦੀ ਹੈ?" ਹਾਲਾਂਕਿ ਉਸ ਨੂੰ ਪਤਾ ਸੀ ਕਿ ਹੀਰ ਨੇ ਕਿਸ ਮਦਦ ਲਈ ਕਹਿਣਾ ਹੈ, ਪਰ ਫਿਰ ਵੀ ਉਸਨੇ ਜਾਣ-ਬੁੱਝ ਕੇ ਪੁੱਛਿਆ ਤਾਂ ਉਸ ਦੇ ਨਾਟਕ ਤੋਂ ਪਰਦਾ ਨਾ ਉਤਰ ਜਾਵੇ। ਯੁਵਰਾਜ ਦਾ ਸਵਾਲ ਸੁਣ ਉਸ ਦੇ ਨਾਟਕ ਤੋਂ ਅਣਜਾਣ ਹੀਰ ਨੇ ਆਪਣੀ ਕੰਬਦੀ ਹੋਈ ਉਂਗਲੀ ਨਾਲ ਥੱਲੇ ਕਾਕਰੋਚਾਂ ਵੱਲ ਇਸ਼ਾਰਾ ਕੀਤਾ ਤੇ ਤਰਲੇ ਭਰੀ ਆਵਾਜ਼ ਵਿੱਚ ਬੋਲੀ, "ਯੁਵਰਾਜ, ਪਲੀਜ਼ ਤੁਸੀਂ ਇਹਨਾਂ ਕਾਕਰੋਚਾਂ ਨੂੰ ਇੱਥੋਂ ਭਜਾ ਦਿਓ। ਮੈਨੂੰ ਨਹੀਂ ਪਤਾ ਇਹ ਕਿੱਥੋਂ ਇੱਥੇ ਟਪਕ ਆਏ। ਕੈਫੇ ਦੀ ਸਾਫ਼-ਸਫਾਈ ਪੂਰੀ ਰਹਿੰਦੀ ਹੈ ਤੇ ਫਿਰ ਵੀ ਪਤਾ ਨਹੀਂ ਕਿੱਥੋਂ ਆ ਗਏ ਇਹ। ਇੱਕ ਹੁੰਦਾ ਤਾਂ ਵੀ ਗੱਲ ਅਲੱਗ ਸੀ, ਪਰ ਇਹ ਤਾਂ ਦੋ ਨੇ, ਲੱਗਦਾ ਹਸਬੈਂਡ ਵਾਈਫ ਨੇ।" ਹੀਰ ਨੇ ਜਿਵੇਂ ਹੀ ਆਖਰੀ ਗੱਲ ਕਹੀ, ਯੁਵਰਾਜ ਨੇ ਦੋਨੋਂ ਕਾਕਰੋਚਾਂ ਵੱਲ ਵੇਖਿਆ ਤੇ ਉਹ ਉਹਨਾਂ ਦੋਨਾਂ ਕਾਕਰੋਚਾਂ ਨੂੰ ਧਿਆਨ ਨਾਲ ਵੇਖਦੇ ਹੋਏ ਬੋਲਿਆ, "ਪਰ ਤੈਨੂੰ ਕਿਵੇਂ ਪਤਾ ਹੈ ਕਿ ਇਹ ਹਸਬੈਂਡ ਵਾਈਫ ਹੀ ਹੈ? ਤੂੰ ਇਹਨਾਂ ਦਾ ਮੈਰਿਜ ਸਰਟੀਫਿਕੇਟ ਵੇਖਿਆ? ਇਹ ਭੈਣ ਭਰਾ ਵੀ ਤਾਂ ਹੋ ਸਕਦੇ ਨੇ, ਜੇ ਮਾਮਾ ਭਾਣਜੀ ਹੋਏ ਜਾਂ ਭੂਆ ਭਤੀਜਾ, ਬੱਸ।" "ਤੇ ਤੁਹਾਨੂੰ ਕਿਵੇਂ ਪਤਾ ਕਿ ਇਹ ਭੂਆ ਭਤੀਜਾ ਜਾਂ ਮਾਮਾ ਭਾਣਜੀ ਹੀ ਹੋਣਗੇ?" ਹੀਰ ਨੇ ਅੱਖਾਂ ਚੜ੍ਹਾਈਆਂ। "ਮੈਂ ਕਦੋਂ ਕਿਹਾ ਕਿ ਇਹ ਹੀ ਹੋਣਗੇ? ਮੈਂ ਤਾਂ ਬੱਸ ਰਿਸ਼ਤਿਆਂ ਦੀ ਉਦਾਹਰਨ ਦਿੱਤੀ ਸੀ।" "ਸਿਰਫ਼ ਉਦਾਹਰਨ? ਠੀਕ ਹੈ।" "ਤੇ ਮੈਂ ਵੀ ਬੱਸ ਉਦਾਹਰਨ ਹੀ ਦਿੱਤੀ ਸੀ।" "ਅੱਛਾ, ਇਹ ਤੇਰੇ ਕਹਿਣੇ ਤੋਂ ਉਦਾਹਰਨ ਨਹੀਂ ਲੱਗੀ ਮੈਨੂੰ।" ਯੁਵਰਾਜ ਨੇ ਜਦੋਂ ਅੱਖਾਂ ਮਟਕਾਉਂਦੇ ਹੋਏ ਇਹ ਕਿਹਾ ਤਾਂ ਹੀਰ ਚਿੜ ਗਈ ਤੇ ਉਸਨੇ ਡੂੰਘਾ ਸਾਹ ਖਿੱਚਦੇ ਹੋਏ ਬੋਲਿਆ, "ਇਹ ਤੁਸੀਂ ਕੀ ਉਲਟੇ ਸਵਾਲ ਕਰ ਰਹੇ ਹੋ? ਜਦੋਂ ਗੱਲ ਕਰਨੀ ਹੋਵੇ ਤਾਂ ਸਵਾਲ ਜਵਾਬ ਕਰਨੇ ਹੋਣ ਤਾਂ ਕੁਝ ਬੋਲਦੇ ਨਹੀਂ ਤੇ ਇਸ ਮੌਕੇ ਤੁਹਾਨੂੰ ਇਹ ਸਭ ਕੁਝ ਸੁੱਝ ਰਿਹਾ ਹੈ। ਇਹ ਕੋਈ ਟਾਈਮ ਹੈ ਐਵੇਂ ਦੇ ਸਵਾਲਾਂ ਦਾ? ਤੁਸੀਂ ਹੁਣ ਚੁੱਪ ਰਹਿ ਕੇ ਮੇਰੀ ਮਦਦ ਨਹੀਂ ਕਰ ਸਕਦੇ?" ਇਹ ਕਹਿੰਦੇ ਹੋਏ ਹੀਰ ਦੀ ਨਜ਼ਰਾਂ ਜਦੋਂ ਯੁਵਰਾਜ ਦੀਆਂ ਨਜ਼ਰਾਂ ਨਾਲ ਮਿਲੀਆਂ ਤਾਂ ਉਹ ਇੱਕਦਮ ਚੁੱਪ ਹੋ ਗਈ। ਉਸਨੇ ਯੁਵਰਾਜ ਨੂੰ ਚੁੱਪ ਹੋਣ ਲਈ ਕਿਹਾ ਸੀ, ਪਰ ਖੁਦ ਭੁੱਲ ਗਈ ਕਿ ਇਸ ਵਕਤ ਉਸ ਨੂੰ ਚੁੱਪ ਰਹਿਣਾ ਚਾਹੀਦਾ ਹੈ, ਜਦੋਂ ਸਾਹਮਣੇ ਖੜ੍ਹੇ ਇਨਸਾਨ ਤੋਂ ਉਸ ਨੂੰ ਮਦਦ ਚਾਹੀਦੀ ਹੋਵੇ। ਪਰ ਇਹ ਗੱਲ ਸਮਝਣ ਵਿੱਚ ਹੀਰ ਤੋਂ ਦੇਰ ਹੋ ਗਈ।
ਕਿਉਂਕਿ ਇੰਨੇ ਨੂੰ ਯੁਵਰਾਜ ਦੀਆਂ ਅੱਖਾਂ ਵਿੱਚ ਸਰਦਪਣ ਉਤਰ ਆਇਆ। ਉਸ ਦੀ ਸਰਦ ਨਜ਼ਰਾਂ ਖੁਦ ਤੇ ਮਹਿਸੂਸ ਕਰ ਹੀਰ ਹੌਲੀ ਆਵਾਜ਼ ਵਿੱਚ ਬੋਲੀ, "ਸੌਰੀ, ਮੈਨੂੰ ਇਹ ਨਹੀਂ ਕਹਿਣਾ ਚਾਹੀਦਾ ਸੀ, ਪਰ ਮੈਨੂੰ ਇਹਨਾਂ ਤੋਂ ਡਰ ਲੱਗ ਰਿਹਾ ਹੈ। ਸੱਚੀਂ ਬਹੁਤ ਜ਼ਿਆਦਾ ਡਰ। ਤੇ ਦੂਸਰਾ ਕੈਫੇ ਦਾ ਸਟਾਫ ਵੀ ਆਉਣ ਵਾਲਾ ਹੈ। ਜੇ ਉਹ ਮੈਨੂੰ ਐਵੇਂ ਵੇਖਣਗੇ ਤਾਂ ਮੇਰਾ, ਕੈਫੇ ਦੀ ਮਾਲਕਣ ਦਾ ਉਹਨਾਂ ਤੇ ਕੀ ਪ੍ਰਭਾਵ ਪਵੇਗਾ? ਮੈਂ ਬੱਸ ਇਸ ਲਈ ਉਹ ਸਭ ਕੁਝ ਕਿਹਾ।" ਹੀਰ ਨੇ ਉਂਗਲੀਆਂ ਤੋੜਦੇ ਮਰੋੜਦੇ ਹੋਏ ਇਹ ਗੱਲ ਕਹੀ ਤੇ ਇਸ ਦੌਰਾਨ ਉਸ ਦੀ ਨਜ਼ਰ ਯੁਵਰਾਜ ਤੇ ਹੀ ਟਿਕੀ ਹੋਈ ਸੀ। ਪਰ ਯੁਵਰਾਜ ਦੇ ਚਿਹਰੇ ਨੂੰ ਵੇਖ ਲੱਗਿਆ ਨਹੀਂ ਜਿਵੇਂ ਹੀਰ ਦੀ ਕੋਈ ਗੱਲ ਉਸ ਉੱਤੇ ਅਸਰ ਕੀਤੀ ਹੋਵੇ। ਉਹ ਬਸ ਸਰਦ ਨਿਗਾਹ ਨਾਲ ਹੀਰ ਨੂੰ ਵੇਖਦਾ ਰਿਹਾ। ਕੁਝ ਸੈਕਿੰਡ ਹੀਰ ਨੂੰ ਵੇਖਦੇ ਰਹਿਣ ਤੋਂ ਬਾਅਦ ਯੁਵਰਾਜ ਉੱਥੋਂ ਮੁੜ ਗਿਆ। ਉਸ ਨੂੰ ਮੁੜਦਾ ਵੇਖ ਹੀਰ ਨੂੰ ਲੱਗਿਆ ਕਿ ਉਹ ਸ਼ਾਇਦ ਨਾਰਾਜ਼ ਹੋ ਕੇ ਉੱਥੋਂ ਜਾ ਰਿਹਾ ਹੈ। ਇਸ ਲਈ ਉਹ ਝੱਟ ਬੋਲੀ, "ਯੁਵਰਾਜ, ਯੁਵਰਾਜ, I am sorry, please ਐਵੇਂ ਨਾ ਜਾਓ। ਮੈਂ ਅੱਗੇ ਤੋਂ ਐਵੇਂ ਦਾ ਕੁਝ ਨਹੀਂ ਕਹਾਂਗੀ।" ਹੀਰ ਕਹਿ ਹੀ ਰਹੀ ਸੀ ਕਿ ਤਦੇ ਯੁਵਰਾਜ ਨੇ ਉਸ ਨੂੰ ਟੋਕਦੇ ਹੋਏ ਕਿਹਾ, "ਮੈਂ ਜਾ ਨਹੀਂ ਰਿਹਾ, ਕਾਕਰੋਚ ਨੂੰ ਪਕੜਨ ਲਈ ਕੁਝ ਸਮਾਨ ਲੈਣ ਜਾ ਰਿਹਾ ਹਾਂ।" ਯੁਵਰਾਜ ਨੇ ਜਿਵੇਂ ਹੀ ਇਹ ਕਿਹਾ, ਹੀਰ ਦੇ ਠੰਡੇ ਪਏ ਸਾਹ ਜਿਵੇਂ ਫਿਰ ਤੋਂ ਗਰਮ ਗਏ ਹੋ ਗਏ ਹੋਣ ਤੇ ਉਸਨੇ ਸਹਿਮਤੀ ਵਿੱਚ ਆਪਣੀ ਗਰਦਨ ਹਿਲਾ ਦਿੱਤੀ, ਜਿਸ ਨੂੰ ਵੇਖ ਯੁਵਰਾਜ ਉੱਥੋਂ ਕੈਫੇ ਦੇ ਕਿਚਨ ਵੱਲ ਜਾਣ ਲੱਗਾ। ਕਿਵੇਂ ਦਾ ਲੱਗਿਆ ਤੁਹਾਨੂੰ ਇਹ ਭਾਗ? ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕੱਲ੍ਹ ਨੂੰ ਅਗਲਾ ਭਾਗ ਜ਼ਰੂਰ ਸੁਣਨਾ ਜੀ, ਤਾਂ ਕਿ ਕਹਾਣੀ ਦਾ ਪੂਰਾ ਆਨੰਦ ਲੈ ਸਕੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।